ਉਹ ਪਾਣੀ ਪਾਣੀ ਹੋ ਗਈ ਮਿੱਤਰਾ, ਪਾਣੀ ਪਾਣੀ ਹੋ ਗਈ ਮਿੱਤਰਾ, ਅਜੋਲੀ ਚ ਪਾਣੀ ਪਾਣੀ ਹੋ ਗਈ ਮਿੱਤਰਾ। ਲੋ ਜੀ, ਪਾਣੀ ਦਾ ਨਜ਼ਾਰਾ ਲਵੋ। ਕਹਿੰਦੇ ਨੇ ਬਾਰਿਸ਼ ਨਹੀਂ ਹੁੰਦੀ, ਬਾਰਿਸ਼ ਨਹੀਂ ਹੁੰਦੀ, ਬਾਰਿਸ਼ ਨਹੀਂ ਹੁੰਦੀ। ਹੁਣ ਲਵੋ ਨਜ਼ਾਰਾ। ਦੇਖਿਆ ਨਜ਼ਾਰਾ? ਆ ਦੇਖੋ, ਵਾਹ ਜੀ ਵਾਹ। ਚਲੋ ਵਧੀਆ ਹੋ ਗਿਆ, ਪਾਣੀ ਵੀ ਜ਼ਰੂਰੀ ਹੈ ਧਰਤੀ ਨੂੰ। ਅੱਗੇ ਹੋਰ ਦੇਖਦੇ ਹਾਂ, ਸ਼ਾਇਦ ਹੋਰ ਨਜ਼ਾਰਾ ਮਿਲ ਜਾਵੇ। ਹੋਰ ਦੇਖਦੇ ਹਾਂ। ਵਾਹ ਜੀ ਵਾਹ। ਓ ਤੇਰੀ ਓਏ, ਓ ਤੇਰੀ, ਓ ਤੇਰੀ। ਐਦਾਂ ਨਾ ਕਰੋ ਵੀ, ਹੌਲੀ ਹੌਲੀ ਚੱਲੋ ਵੀ, ਹੌਲੀ ਹੌਲੀ, ਗੰਦਾ ਪਾਣੀ ਹੈ। ਦੇਖੋ ਜੀ ਕਿੰਨੇ ਮਜ਼ੇ ਨਾਲ ਚੱਲੇ ਵੇ। ਦੇਖੋ ਜੀ, ਪਾਣੀ ਬਹੁਤ ਸੀਗਾ ਇੱਥੇ, ਹੁਣ ਵੀ ਪਾਣੀ ਬਹੁਤ ਹੈ। ਮੈਨੂੰ ਲੱਗਦਾ ਨਹੀਂ ਕਿ ਗੱਡੀ ਟੱਪੂਗੀ, ਬਾਕੀ ਕੋਸ਼ਿਸ਼ ਕਰਕੇ ਦੇਖ ਲੈਂਦੇ ਆ। ਇਹ ਹੈ ਨੰਗਲ ਅਜੋਲੀ ਫਲਾਈਓਵਰ ਦਾ ਦ੍ਰਿਸ਼। ਟੱਪ ਤਾਂ ਰਹੀਆਂ ਗੱਡੀਆਂ, ਬਾਕੀ ਦੇਖ ਲੈਂਦੇ ਆ ਟਪਾ ਕੇ ਅਸੀਂ ਵੀ। ਆਹ ਦੇਖੋ, ਕਿਆ ਬਾਤ ਹੈ ਜੀ। ਫਲਾਈਓਵਰ ਦੇ ਵਿੱਚ ਪਾਣੀ ਖੜਨਾ ਵੈਸੇ ਅਜੀਬ ਜਿਹੀ ਗੱਲ ਹੈ, ਸੁਣਨ 'ਚ ਦੇਖਣ 'ਚ ਲੱਗਦੀ, ਪਰ ਖੜ ਗਿਆ, ਕਿਆ ਕਰ ਸਕਦੇ ਆ। ਖੜਿਆ ਕਿਉਂ ਇਹ ਪਤਾ ਨਹੀਂ। ਚੱਲ ਵੀਰਾ, ਰੇਹੜੀ ਲੱਦ ਕੇ ਚੱਲਿਆ ਤੂੰ, ਚੱਲ ਤਾਂ।